ਕੇਂਦਰੀ ਗ੍ਰਹਿ ਮੰਤਰੀ Amit Shah ਦਾ ਸੀਐਮ ਮਾਨ ਤੇ ਤਿੱਖਾ ਨਿਸ਼ਾਨਾ, ਬੋਲੇ ਕੇਜਰੀਵਾਲ ਦਾ ਪਾਇਲਟ ਬਣ ਕੇ ਰਹਿ ਗਏ ਭਗਵੰਤ ਮਾਨ। ਪੰਜਾਬ ਦੇ ਖਰਚੇ ਤੇ ਕੇਜਰੀਵਾਲ ਨੂੰ ਕਰਵਾ ਰਹੇ ਨੇ ਹਵਾਈ ਦੌਰੇ, ਸੂਬੇ ਦੀ ਕਾਨੂੰਨ ਵਿਵਸਥਾ ਦੇ ਵੱਲ ਨਹੀਂ ਹੈ ਕੋਈ ਧਿਆਨ। ਨਸ਼ੇ ਨੂੰ ਲੈ ਕੇ ਵੀ Amit Shah ਨੇ ਘੇਰੀ ਪੰਜਾਬ ਸਰਕਾਰ, ਕਿਹਾ ਪੰਜਾਬ ਦੇ ਵਿੱਚ ਤੇਜ਼ੀ ਦੇ ਨਾਲ ਵਧ ਰਿਹਾ ਨਸ਼ੇ ਦਾ ਕਾਰੋਬਾਰ। ਸ਼ਾਹ ਦਾ ਦਾਅਵਾ, ਦੇਸ਼ ਨੂੰ ਜਲਦ ਨਸ਼ੇ ਤੋਂ ਕਰਾਂਗੇ ਮੁਕਤ। ਇੱਕ ਮਹੀਨੇ ਅੰਦਰ ਅੰਮ੍ਰਿਤਸਰ ਦੇ ਵਿੱਚ ਖੁੱਲ੍ਹੇਗਾ ਐਨਸੀਬੀ ਦਾ ਦਫ਼ਤਰ। ਸਪੈਸ਼ਲ ਸੈਸ਼ਨ ਨੂੰ ਲੈ ਕੇ BJP ਨੇ ਘੇਰੀ ਪੰਜਾਬ ਸਰਕਾਰ, ਕਿਹਾ ਅਸੈਂਬਲੀ ਦੀ ਕੀਤੀ ਜਾ ਰਹੀ ਹੈ ਦੁਰਵਰਤੋਂ। ਵੈਲਨੈਸ ਸੈਂਟਰ ਬੰਦ ਕਰਕੇ ਕਿਵੇਂ ਮੰਗ ਸਕਦੇ ਨੇ ਐਨਐਚਐਮ ਦਾ ਫੰਡ। ਪ੍ਰਧਾਨ ਮੰਤਰੀ ਮੋਦੀ ਨੇ ਮਨ ਕੀ ਬਾਤ ਦੇ ਵਿੱਚ ਪੰਜਾਬ ਦੀਆਂ ਯੂਨੀਵਰਸਿਟੀਜ਼ ਦੀ ਕੀਤੀ ਸ਼ਲਾਘਾ, ਬੋਲੇ ਖੇਲੋ ਇੰਡੀਆ ਯੂਨੀਵਰਸਿਟੀਜ਼ ਗੇਮਸ ਦੇ ਵਿੱਚ ਟੌਪ 3 ਤੇ ਰਹੀ ਜੀਐਨਡੀਯੂ ਤੇ ਪੀਯੂ, ਨੌਜਵਾਨਾਂ ਨੇ ਤੋੜੇ 11 ਰਿਕਾਰਡ। ਅੰਮ੍ਰਿਤਸਰ ਦੇ ਕੋਟ ਖਾਲਸਾ ਇਲਾਕੇ ਦੇ ਵਿੱਚ ਪਿੰਡ ਦੇ ਨੌਜਵਾਨਾਂ ਨੇ ਨਸ਼ਾ ਲੈਣ ਆਏ ਨਸ਼ੇੜੀਆਂ ਨੂੰ ਕੀਤਾ ਕਾਬੂ। ਪਿੰਡ ਦੇ ਨੌਜਵਾਨਾਂ ਨੇ ਨਸ਼ੇ ਖਿਲਾਫ ਚਲਾਈ ਹੈ ਮੁਹਿੰਮ, ਪੁਲਿਸ ਤੇ ਨਸ਼ੇ ਦੇ ਖਿਲਾਫ ਕਾਰਵਾਈ ਨਾ ਕਰਨ ਦੇ ਇਲਜ਼ਾਮ। ਗੜ੍ਹਸ਼ੰਕਰ ਨਵਾਂ ਸ਼ਹਿਰ ਰੋਡ ਤੇ ਪਿੰਡ ਦਾਰਾਪੁਰ ਨੇੜੇ ਟਿੱਪਰ ਨੇ ਦਰੜਿਆ ਬਾਈਕ ਸਵਾਰ, ਇੱਕ ਵਿਅਕਤੀ ਦੀ ਮੌਤ, ਦੋ ਜ਼ਖਮੀ। ਨੰਗਲ ਦੇ ਸਿਵਲ ਹਸਪਤਾਲ ਦੇ ਨੇੜੇ ਤੇਜ਼ ਰਫ਼ਤਾਰ ਕਾਰ ਨੇ ਐਕਟਿਵਾ ਨੂੰ ਮਾਰੀ ਟੱਕਰ, ਹਾਦਸੇ ਵਿੱਚ ਇੱਕ ਸ਼ਖਸ ਦੀ ਮੌਤ, ਇੱਕ ਜ਼ਖਮੀ। ਗੰਭੀਰ ਹਾਲਤ ਦੇਖਦਿਆਂ ਪੀਜੀਆਈ ਕੀਤਾ ਗਿਆ ਰੈਫਰ। ਮੁਕਤਸਰ ਸਾਹਿਬ ਦੀ ਪੁਰਾਣੀ ਦਾਣਾ ਮੰਡੀ ਦੇ ਵਿੱਚ ਬਜ਼ੁਰਗ ਦੀ ਧੱਕਾ ਮੁੱਕੀ ਦੌਰਾਨ ਮੌਤ। ਦੋਸਤਾਂ ਦੇ ਨਾਲ ਤਾਸ਼ ਖੇਡ ਰਿਹਾ ਸੀ ਬਜ਼ੁਰਗ, ਧੱਕਾ ਮੁੱਕੀ ਦੌਰਾਨ ਥੜੇ ਦੇ ਵਿੱਚ ਵੱਜਿਆ ਬਜ਼ੁਰਗ ਦਾ ਸਿਰ। ਫਿਰੋਜ਼ਪੁਰ ਦੇ ਵਿੱਚ ਦਰਖਤ ਨਾਲ ਟਕਰਾਈ ਤੇਜ਼ ਰਫ਼ਤਾਰ ਬਾਈਕ, ਮੌਕੇ ਤੇ ਹੋਈ ਪਤੀ ਪਤਨੀ ਦੀ ਮੌਤ। ਜਲੰਧਰ ਤੋਂ ਫਿਰੋਜ਼ਪੁਰ ਦੇ ਵਿੱਚ ਰਿਸ਼ਤੇਦਾਰ ਨੂੰ ਮਿਲਣ ਜਾ ਰਹੇ ਸੀ ਦੋਵੇਂ। ਪਾਣੀਪਤ ਦੇ ਸੈਕਟਰ 25 ਦੇ ਵਿੱਚ ਇਨੋਵਾ ਅਤੇ ਐਕਟਿਵਾ ਦੇ ਵਿਚਾਲੇ ਭਿਆਨਕ ਟੱਕਰ, ਐਕਟਿਵਾ ਚਾਲਕ ਪ੍ਰਾਪਰਟੀ ਡੀਲਰ ਦੀ ਮੌਕੇ ਤੇ ਹੋਈ ਮੌਤ, ਪਰਿਵਾਰ ਨੇ ਚਾਲਕ ਤੇ ਕਤਲ ਦਾ ਲਾਇਆ ਇਲਜ਼ਾਮ। ਅਬੋਹਰ ਦੇ ਇੱਕ ਪਿੰਡ ਨੇੜੇ ਬੇਕਾਬੂ ਹੋ ਕੇ ਖੇਤਾਂ ਦੇ ਵਿੱਚ ਪਲਟੀ ਕਾਰ, ਹਾਦਸੇ ਦੇ ਵਿੱਚ ਦੋ ਬੱਚਿਆਂ ਸਣੇ ਪੰਜ ਲੋਕ ਹੋਏ ਜ਼ਖਮੀ। ਧਾਰਮਿਕ ਥਾਂ ਤੋਂ ਵਾਪਸ ਆ ਰਹੇ ਸਨ ਕਾਰ ਸਵਾਰ ਲੋਕ। ਫਿਰੋਜ਼ਪੁਰ ਦੇ ਵਿੱਚ ਨਹਿਰ ਦੇ ਵਿੱਚ ਡੁੱਬਣ ਦੇ ਕਾਰਨ ਇੱਕ ਸ਼ਖਸ ਦੀ ਮੌਤ, ਤਿੰਨ ਹੋਰ ਦੋਸਤਾਂ ਦੇ ਨਾਲ ਮੱਛੀਆਂ ਫੜਨ ਦੇ ਲਈ ਨਹਿਰ ਦੇ ਵਿੱਚ ਗਿਆ ਮ੍ਰਿਤਕ। ਪੀੜਤ ਪਰਿਵਾਰ ਨੇ ਪੁਲਿਸ ਤੋਂ ਜਾਂਚ ਦੀ ਕੀਤੀ ਮੰਗ। ਤਰਨਤਾਰਨ ਦੇ ਮੁਹੱਲਾ ਗੁਰੂ ਕਾ ਖੂਹ ਦੇ ਵਿੱਚ ਇੱਕ ਵਾਪਰਿਆ ਦਰਦਨਾਕ ਹਾਦਸਾ, ਇੱਕ ਘਰ ਦੀ ਕੰਧ ਡਿੱਗਣ ਦੇ ਕਾਰਨ ਮਹਿਲਾ ਦੀ ਹੋਈ ਮੌਤ, ਪਰਿਵਾਰ ਦੇ ਦੋ ਹੋਰ ਮੈਂਬਰ ਹੋਏ ਜ਼ਖਮੀ। ਫਰੂਟੀ ਦੇ ਲਾਲਚ ਵਿੱਚ ਫਸੀ ਲੁਧਿਆਣਾ ਲੁੱਟਕਾਂਡ ਦੀ ਮਾਸਟਰਮਾਈਂਡ ਡਾਕੂ ਹਸੀਨਾ, ਪੁਲਿਸ ਨੇ ਬਣਾਇਆ ਸੀ ਫਰੂਟੀ ਪਲਾਨ, ਪਤੀ ਪਤਨੀ ਨੂੰ ਫ੍ਰੀ ਦੀ ਫਰੂਟੀ ਲੈਂਦਿਆਂ ਕੀਤਾ ਗ੍ਰਿਫਤਾਰ।
ਪੁਲਿਸ ਨੇ ਮਨਦੀਪ ਮੋਨਾ ਤੇ ਪਤੀ ਦੀ ਪਹਿਚਾਣ ਦੇ ਲਈ ਬਣਾਇਆ ਸੀ ਪਲਾਨ। ਪੁਲਿਸ ਖੁਦ ਵੰਡ ਰਹੀ ਸੀ ਫਰੂਟੀ। ਲੁਧਿਆਣਾ ਪੁਲਿਸ ਦੇ ਕੋਲ ਦੋਵਾਂ ਦੇ ਹੇਮਕੁੰਟ ਸਾਹਿਬ ਦੇ ਵਿੱਚ ਹੋਣ ਦੇ ਸਨ ਇਨਪੁਟ। ਦਿੱਲੀ ਦੇ ਆਰਕੇਪੁਰਮ ਇਲਾਕੇ ਦੇ ਵਿੱਚ ਦੋ ਭੈਣਾਂ ਦਾ ਗੋਲੀਆਂ ਮਾਰ ਕੇ ਕਤਲ। ਭਰਾ ਨੂੰ ਗੋਲੀ ਮਾਰਨ ਆਏ ਸਨ ਬਦਮਾਸ਼, ਬਚਾਅ ਦੇ ਲਈ ਅੱਗੇ ਆਈਆਂ ਭੈਣਾਂ ਨੂੰ ਲੱਗੀ ਗੋਲੀ। ਮੋਗਾ 'ਚ ਸੁਨਿਆਰੇ ਦੀ ਲੁੱਟ ਅਤੇ ਕਤਲकांਡ ਦੇ 4 ਮੁਲਜ਼ਮ ਗ੍ਰਿਫਤਾਰ। ਪਟਨਾ ਤੋਂ 3 ਅਤੇ ਮਹਾਰਾਸ਼ਟਰ ਦੇ ਨਾਂਦੇੜ ਤੋਂ 1 ਨੂੰ ਕੀਤਾ ਕਾਬੂ। ਮੁਲਜ਼ਮਾਂ ਤੇ ਪਹਿਲਾਂ ਤੋਂ ਦਰਜ ਨੇ ਕਈ ਕੇਸ। ਖਰੜ 'ਚ NRI builder ਦੇ ਨਾਲ ਕੇਅਰਟੇਕਰ ਨੇ ਮਾਰੀ 30 ਕਰੋੜ ਰੁਪਏ ਦੀ ਠੱਗੀ। ਜਾਅਲੀ ਦਸਤਖਤ ਕਰਕੇ 11 ਤੋਂ ਵੱਧ ਸ਼ੋਰੂਮ ਤੇ 13 ਤੋਂ ਵੱਧ ਫਲੈਟ ਵੇਚੇ। ਪੁਲਿਸ ਨੇ ਕੇਅਰਟੇਕਰ ਤੇ ਉਸਦੀ ਪਤਨੀ ਨੂੰ ਕੀਤਾ ਗ੍ਰਿਫਤਾਰ। ਰਾਜਪੁਰਾ ਦੇ ਖੇੜੀ ਗੰਡਿਆਂ ਨਹਿਰ ਦੇ ਵਿੱਚੋਂ 18 ਦਿਨਾਂ ਦੇ ਬਾਅਦ ਮਿਲੀ ਨੌਜਵਾਨ ਦੀ ਲਾਸ਼। ਕਈ ਦਿਨ ਪਹਿਲਾਂ ਨਹਿਰ ਦੇ ਕੰਢੇ ਤੋਂ ਮਿਲਿਆ ਸੀ ਨੌਜਵਾਨ ਦਾ ਮੋਟਰਸਾਈਕਲ। ਨਵਾਂਸ਼ਹਿਰ ਦੇ ਪਿੰਡ ਖਟਕੜ ਕਲਾਂ ਦੇ ਵਿੱਚ ਇੱਕ ਵਿਆਹ ਦੇ ਦੌਰਾਨ ਪੈਲਸ ਦੇ ਵਿੱਚ ਹੰਗਾਮਾ। ਪਤਨੀ ਨੇ 10 ਸਾਲ ਬਾਅਦ ਮਿਲੇ ਪਤੀ ਨੂੰ ਲੈ ਕੇ ਕੀਤਾ ਹੰਗਾਮਾ। ਪਤੀ ਤੇ ਬਿਨਾਂ ਤਲਾਕ ਲਏ ਦੂਜੀ ਔਰਤ ਦੇ ਨਾਲ ਰਹਿਣ ਦੇ ਲਾਏ ਇਲਜ਼ਾਮ। ਦਸੂਹਾ ਵਿੱਚ ਪਿੰਡ ਬਾਜਾ ਚੱਕ ਦੇ ਵਿੱਚ ਚੋਰੀ ਦੀ ਵਾਰਦਾਤ। ਦੋ ਨਕਾਬਪੋਸ਼ ਚੋਰਾਂ ਨੇ ਧਾਰਮਿਕ ਸਥਾਨ ਦਾ ਤਾਲਾ ਤੋੜ ਕੇ ਲੁੱਟਿਆ ਗੋਲਕ। ਚੋਰੀ ਦੀ ਘਟਨਾ ਸੀਸੀਟੀਵੀ ਦੇ ਵਿੱਚ ਹੋਈ ਕੈਦ। ਕੋਟਕਪੂਰਾ 'ਚ ਪੀਸੀਆਰ ਨੇ ਚੋਰਾਂ ਨੂੰ ਪਾਈਆਂ ਭਾਜੜਾਂ। ਦੁਕਾਨ ਦਾ ਸ਼ਟਰ ਤੋੜਨ ਪਹੁੰਚੇ ਸਨ ਮੁਲਜ਼ਮ। ਪੁਲਿਸ ਦੇ ਪਹੁੰਚਦਿਆਂ ਹੀ ਬਾਈਕ ਛੱਡ ਕੇ ਭੱਜੇ। ਭਵਾਨੀਗੜ੍ਹ ਦੇ ਸ੍ਰੀ ਗੁਰੂ ਤੇਗ ਬਹਾਦਰ ਸਟੇਡੀਅਮ ਦੇ ਵਿੱਚ ਟੂਟੀਆਂ ਤੇ ਗੇਟਾਂ ਦੀ ਭੰਨਤੋੜ। ਸਟੇਡੀਅਮ ਦੇ ਵਿੱਚ ਕੋਈ ਚੌਕੀਦਾਰ ਨਾ ਹੋਣ ਦੇ ਚੱਲਦਿਆਂ ਵਾਪਰੀ ਘਟਨਾ। ਸਥਾਨਕ ਲੋਕਾਂ ਨੇ ਪ੍ਰਸ਼ਾਸਨ ਤੋਂ ਸਟੇਡੀਅਮ ਦੀ ਚੰਗੀ ਤਰ੍ਹਾਂ ਸਾਂਭ ਸੰਭਾਲ ਕਰਨ ਦੀ ਕੀਤੀ ਅਪੀਲ। ਮੋਗਾ 'ਚ ਕਰਿਆਨਾ ਕਾਰੋਬਾਰੀ ਨੂੰ ਲੁੱਟਣ ਵਾਲੇ 4 ਲੁਟੇਰੇ ਕਾਬੂ। ਕੁਝ ਦਿਨ ਪਹਿਲਾਂ ਪੁਲਿਸ ਦੀ ਵਰਦੀ ਦੇ ਵਿੱਚ ਆਏ ਲੁਟੇਰਿਆਂ ਨੇ ਕਾਰੋਬਾਰੀ ਤੋਂ ਲੁੱਟੇ ਸਨ ਲੱਖਾਂ ਰੁਪਏ। ਘਟਨਾ ਦੇ ਮਾਸਟਰਮਾਈਂਡ ਤੇ ਪਹਿਲਾਂ ਵੀ 5 ਦੇ ਕਰੀਬ ਮਾਮਲੇ ਦਰਜ। ਰਾਜਸਥਾਨ ਦੇ ਕੋਟਾ 'ਚ MBS ਹਸਪਤਾਲ ਦੇ ਵਿੱਚ ਹੋਇਆ ਹੰਗਾਮਾ। ਜ਼ਖਮੀ ਬੇਟੇ ਨੂੰ ਸਕੂਟੀ ਤੇ ਲਿਫਟ ਦੇ ਵਿੱਚ ਲੈ ਕੇ ਗਿਆ ਵਕੀਲ ਤਾਂ ਕਰਮਚਾਰੀਆਂ ਦੇ ਰੋਕਣ ਤੇ ਹੋਇਆ ਹੰਗਾਮਾ। ਫਰੀਦਕੋਟ 'ਚ ਪੁਲਿਸ ਨੇ 13 ਗਊਆਂ ਸਣੇ ਇੱਕ ਗਊ ਤਸਕਰ ਨੂੰ ਕੀਤਾ ਕਾਬੂ। 4 ਗਊ ਤਸਕਰ ਮੌਕੇ ਤੋਂ ਹੋਏ ਫਰਾਰ। ਪੰਜਾਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ। ਕਪੂਰਥਲਾ ਦੀਆਂ ਮੰਡੀਆਂ ਦੇ ਵਿੱਚ ਕਿਸਾਨ ਪਰੇਸ਼ਾਨ। ਰੁਕ-ਰੁਕ ਕੇ ਪੈ ਰਹੇ ਮੀਂਹ ਦੇ ਕਰਕੇ ਮੰਡੀਆਂ ਦੇ ਵਿੱਚ ਨਹੀਂ ਮਿਲ ਰਹੀ ਮੱਕੀ ਦੀ ਫਸਲ। ਸੁਕਾਉਣ ਦੀ ਥਾਂ ਨਮੀ ਵਾਲੀ ਫਸਲ ਦਾ ਮਿਲ ਰਿਹਾ ਘੱਟ ਭਾਅ। ਫਾਦਰਸ ਡੇ ਤੇ ਸਾਂਸਦ ਹਰਸਿਮਰਤ ਕੌਰ ਬਾਦਲ ਨੇ ਆਪਣੇ ਪਿਤਾ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਪ੍ਰੇਰਨਾਵਾਂ ਨੂੰ ਕੀਤਾ ਯਾਦ। ਦੁਨੀਆ ਦੇ ਹਰ ਪਿਤਾ ਨੂੰ ਭੇਂਟ ਕੀਤੀਆਂ ਸ਼ੁਭ ਕਾਮਨਾਵਾਂ। ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਅਜਨਾਲਾ ਦੇ ਸਰਕਾਰੀ ਹਸਪਤਾਲ ਦਾ ਕੀਤਾ ਅਚਨਚੇਤ ਦੌਰਾ। ਮਰੀਜ਼ਾਂ ਦਾ ਜਾਣਿਆ ਹਾਲ-ਚਾਲ, ਹਸਪਤਾਲ ਦੇ ਅਮਲੇ ਨੂੰ ਪਾਈ ਝਾੜ।